ਹਾਂਜੀ, ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਜਿਵੇਂ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਸਾਡਾ ਜਿਹੜਾ driving licence ਹੈ ਐਕਸਪਾਇਰ ਹੋ ਜਾਂਦਾ ਹੈ ਤੇ ਅਸੀਂ ਉਸ ਨੂੰ ਰਿਨਿਊ ਕਰਵਾਉਣ ਜਾਂਦੇ ਹਾਂ, ਤਾਂ ਅਸੀਂ ਸਾਨੂੰ ਕੋਈ ਕਿਤੇ ਭੇਜ ਦਿੰਦਾ, ਕੋਈ ਕਿਤੇ ਭੇਜ ਦਿੰਦਾ। ਪਰ ਅੱਜ ਤੁਹਾਨੂੰ ਅਸੀਂ ਦੱਸਾਂਗੇ ਕਿ ਕਿਵੇਂ ਤੁਸੀਂ ਆਪਣਾ ਜਿਹੜਾ ਲਾਇਸੈਂਸ ਹੈ ਆਸਾਨੀ ਦੇ ਨਾਲ ਰਿਨਿਊ ਕਰਾਓਗੇ। ਸ਼ਹਿਰਾਂ ਦੇ ਪਿੰਡ ਦੇ ਪਿੰਡਾਂ ਦੇ ਵਿੱਚ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਣ ਦੇ ਲਈ ਵਾਹਨ ਦੇ ਦਸਤਾਵੇਜ਼ਾਂ ਦੇ ਨਾਲ driving licence ਦਾ ਹੋਣਾ ਲਾਜ਼ਮੀ ਹੈ। ਬਿਨਾਂ driving licence ਦੇ ਡਰਾਈਵਿੰਗ ਕਰਨ ਦੇ ਨਤੀਜੇ ਵਜੋਂ ਭਾਰੀ ਜੁਰਮਾਨੇ ਹੋ ਸਕਦੇ ਨੇ। ਇਸ ਲਈ ਹਮੇਸ਼ਾ ਆਪਣੇ driving licence ਨੂੰ ਆਪਣੇ ਨਾਲ ਰੱਖੋ। ਕਈ ਵਾਰ ਲਾਇਸੈਂਸ ਹੋਣ ਦੇ ਬਾਵਜੂਦ ਪੁਲਿਸ ਚਲਾਨ ਕੱਟ ਸਕਦੀ ਹੈ, ਜਿਸ ਦਾ ਕਾਰਨ ਹੈ ਕਿ ਲਾਇਸੈਂਸ ਜਿਹੜਾ ਐਕਸਪਾਇਰ ਹੋ ਜਾਂਦਾ ਹੈ। ਇਸ ਲਈ ਸਮੇਂ-ਸਮੇਂ ਤੇ driving licence ਦਾ ਨਵੀਨੀਕਰਨ ਕਰਨਾ ਜ਼ਰੂਰੀ ਹੈ, ਭਾਵ ਕਿ ਉਸ ਨੂੰ ਰਿਨਿਊ ਕਰਾਉਣਾ ਬਹੁਤ ਜ਼ਰੂਰੀ ਹੈ। driving licence ਨੂੰ ਆਨਲਾਈਨ ਰਿਨਿਊ ਕਰਨਾ ਕਾਫੀ ਆਸਾਨ ਹੈ, ਪਰ ਜ਼ਿਆਦਾਤਰ ਲੋਕ ਇਸ ਪ੍ਰਤੀ ਅਣਜਾਣ ਨੇ, ਜਿਸ ਕਾਰਨ ਉਹਨਾਂ ਨੂੰ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕਿਵੇਂ ਆਸਾਨੀ ਨਾਲ ਆਪਣੇ driving licence ਨੂੰ ਆਨਲਾਈਨ ਰਿਨਿਊ ਕਰਾ ਸਕਦੇ ਹੋ। ਜ਼ਰੂਰੀ ਦਸਤਾਵੇਜ਼ ਇਹਦੇ ਵਿੱਚ ਕਿਹੜੇ ਲੱਗਣੇ ਨੇ? ਪੁਰਾਣਾ driving licence ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਅਰਜੀ ਫਾਰਮ ਫਾਰਮ ਨੰਬਰ ਨੌਂ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਉਮਰ ਦਾ ਸਰਟੀਫਿਕੇਟ ਤੁਹਾਨੂੰ ਚਾਹੀਦਾ ਹੈ। ਪਤਾ ਤੁਹਾਡਾ ਜਿਹੜਾ ਲਿਖਿਆ ਹੋਵੇ, ਭਾਵ ਕਿ ਤੁਹਾਡਾ ਆਧਾਰ ਕਾਰਡ ਚਾਹੀਦਾ ਹੈ। ਪਾਸਪੋਰਟ ਆਕਾਰ ਦੀ ਤੁਹਾਨੂੰ ਫੋਟੋ ਚਾਹੀਦੀ ਹੈ। ਫਾਰਮ ਇੱਕ ਏ ਮੈਡੀਕਲ ਸਰਟੀਫਿਕੇਟ ਹੁੰਦਾ। ਜੇਕਰ ਤੁਹਾਡੀ ਉਮਰ ਚਾਲੀ ਸਾਲ ਤੋਂ ਵੱਧ ਹੈ ਤਾਂ ਤੁਹਾਨੂੰ ਸਰਕਾਰੀ ਡਾਕਟਰ ਤੋਂ ਮੈਡੀਕਲ ਸਰਟੀਫਿਕੇਟ ਲੈਣਾ ਜ਼ਰੂਰੀ ਹੈ ਤੇ ਫਾਰਮ ਇੱਕ ਏ ਜਮ੍ਹਾਂ ਕਰਨਾ ਚਾਹੀਦਾ ਹੈ। ਫਾਰਮ ਇੱਕ, ਜੇਕਰ ਤੁਹਾਡੀ ਉਮਰ ਚਾਲੀ ਸਾਲ ਤੋਂ ਘੱਟ ਹੈ ਤਾਂ ਤੁਹਾਨੂੰ ਫਾਰਮ ਇੱਕ ਜਮ੍ਹਾਂ ਕਰਨਾ ਹੋਵੇਗਾ। ਫੀਸ, ਨਵਿਆਉਣ ਦੀ ਫੀਸ ਦਾ ਭੁਗਤਾਨ ਤੁਹਾਨੂੰ ਕਰਨਾ ਹੋਏਗਾ। ਵੈਰੀਫਿਕੇਸ਼ਨ, ਤੁਹਾਡੀ ਅਰਜ਼ੀਆਂ ਆਰਟੀਓ ਅਧਿਕਾਰੀਆਂ ਦੁਆਰਾ ਤਸਦੀਕ ਕੀਤੀਆਂ ਜਾਣਗੀਆਂ। ਤਸਦੀਕ ਪੂਰਾ ਹੋਣ ਤੋਂ ਬਾਅਦ ਤੁਹਾਡੇ driving licence ਨੂੰ ਰਿਨਿਊ ਕੀਤਾ ਜਾਵੇਗਾ ਤੇ ਜਾਰੀ ਕੀਤਾ ਜਾਵੇਗਾ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਤੇ ਵੀਡੀਓ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨੂੰ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਮਿਲਦੇ ਆ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।